ਧਿਆਨ ਨਾਲ ਬਈ, ਹੁੱਕ ਜਿਹੜੇ ਚੱਕਦੇ ਨਾ ਬਈ ਧਿਆਨ ਨਾਲ, ਇੱਕ ਮਿੰਟ ਵੱਧ ਲੱਗ ਜੇ ਪਰ ਧਿਆਨ ਨਾਲ, ਕਾਹਲੀ ਨਾ ਕਰੋ ਜੇ, ਭਾਰੀ ਬਹੁਤ ਹੁੱਕ ਮੈਨੂੰ ਪਤਾ।
ਜੇ ਇੱਕ ਮੇਰੀ ਗੱਲ ਮੰਨੋਗੇ ਭਰਾ ਬਣ ਕੇ, ਜੇ ਮੂਹਰਲੇ ਬਹਿ ਜਾਓ ਮਗਰਲੇ ਨੂੰ ਦੱਸ ਜੂਗਾ ਭਰਾ ਬਣ ਕੇ, ਇਦਾਂ ਕਰ ਲਓ ਬਾਹਲਾ ਵਧੀਆ, ਬਹਿ ਜਾਓ, ਬਹਿ ਕੇ ਵਧੀਆ ਮੇਲਾ, ਖੜੇ ਖੜੇ ਥੱਕ ਜਾਓਗੇ। ਪਰ ਮੈਂ ਇੱਕ ਗੱਲ ਦੱਸ ਦਿੰਦਾ, ਇਹ ਪੰਜਾਬ ਹੈ, ਕਿਸੇ ਦੀ ਸੁਣਦਾ ਨਹੀਂ। ਇਹ ਪਿੰਡਾਂ ਵਾਲੇ ਆ ਆਪਣੇ, ਇਹ ਨਹੀਂ ਸੁਣਦੇ ਕਿਸੇ ਦੀ। ਲੈ ਵੀ ਪ੍ਰਭੂ,
ਇੱਥੇ ਦੋਨੇ ਦੋਨੇ ਅਰਜਨ ਪਤਾ
ਓ ਪ੍ਰਭੂ, ਓ ਪ੍ਰਭੂ, ਓ ਪ੍ਰਭੂ ਖਿੱਚ ਕੇ ਲੈ ਗਿਆ ਗੋਰਿਆ, ਕਰੀ ਗੱਲ।
ਨੱਤੀ ਇਹ ਆ ਪ੍ਰਭੂ ਪ੍ਰਭੂ ਆ ਜ਼ਿਲ੍ਹੇ ਸਰਸੇ ਵਾਲਾ ਪ੍ਰਭੂ ਪ੍ਰਭੂ ਕਿਸੇ ਗੱਲ ਨਹੀਂ ਆਇਆ ਹੋਇਆ। ਇਹ ਆ ਕਹਿੰਦੇ ਪ੍ਰਭੂ ਆ ਜ਼ਿਲ੍ਹੇ ਸਰਸੇ ਵਾਲਾ ਮੱਦੇ। ਉਧਰ ਜਿੰਨੇ ਵੀ ਉਧਰੋਂ ਕਿੰਦੇ ਦਾ ਬਹੁਤ ਧੰਨਵਾਦ ਕਰਦੇ ਆ, ਕਿੰਦਾ ਬਾਈ ਪੰਤਾਲੀ ਪੀਪੀਬੀ ਵਾਲਾ। ਇੱਥੇ ਪਤਾ ਲੱਗੇ ਨਾ ਵੇਖੋ।
ਬਈ ਧਿਆਨ ਰੱਖੋ ਝੰਡੀ ਵੱਲ, ਤੇ ਝੰਡੀ ਵਾਲੇ ਤੂੰ ਰੱਖ ਇਹਨਾਂ ਵੱਲ।
ਹਾਂ, ਇਹ ਆ ਬਾਬਾ ਨਿਰਮਲ ਆ।
ਏ ਮਲੋਟ ਵਾਲਾ, ਓ
ਓ ਬੱਲੇ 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 ਬੱਲੇ।
ਓ ਓ ਬੱਲੇ, ਏ ਆ ਏ ਆ ਏ ਆ ਏ ਆ ਏ ਆ ਏ ਆ ਸਵਾਦਾ।
ਆ ਸਵਾਦ ਆ ਸਵਾਦ ਇੱਥੇ ਉਧਰ ਅਰਜਨ ਵਾਲਾ ਟੋਪੀ ਵਾਲਾ ਧੂਆਂ ਬਾਰ-ਬਾਰ ਕੱਢੀ ਜਾਂਦਾ ਸਲਾਈਸਰ ਤੇ ਧੂਆਂ। ਹਾਂਜੀ, ਟੌਸ ਕਰਾਓ ਜੀ, ਟੌਸ ਟੌਸ ਵਾਲਾ ਬਾਈ ਜਾਂ ਵੀ ਟੌਸ ਕਰਾ ਦਿਓ। ਉਹਨੇ ਬਾਹਰਲੀ ਥਾਂ ਕਰੋ ਬਾਈ, ਚੱਲ ਉਧਰ ਝੰਡੀ ਨਹੀਂ ਵੇਖਣਾ ਬਾਈ, ਉਧਰ ਝੰਡੀ ਵਾਲੇ ਪਾਸੇ ਖੜ ਜਾ, ਖੜ ਜਾ ਝੰਡੀ ਵਾਲਾ, ਇੱਧਰ ਵੇਖ ਟਰੈਕਟਰ ਨਹੀਂ। ਹੁਣ ਵੇਖੋ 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 ਵੇਖੋ, ਬੱਲੇ ਬੱਲੇ ਬੱਲੇ, ਇੱਥੇ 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 ਆਏ ਆਏ ਅਰਜਨ ਵਾਲਿਆ।
ਆ ਏ ਓ ਓ ਏ
ਨਹੀਂ ਉਹ ਰੀਸਾਂ, ਲਾਲ ਟਰੈਕ ਸ਼ੂਟ ਪਾਇਆ ਹੋਇਆ।
ਸਹੀ ਗੱਲ ਆ, ਪਹਿਲਾਂ ਦੱਸਿਆ ਕਰੋ ਮੇਰੇ ਵੀਰੋ। ਬਹੁਤ ਧੰਨਵਾਦ ਕਰਦੇ ਸਾਡੇ ਬਾਈ ਦਾ, ਬੜੀ ਦੂਰੋਂ ਆਇਆ ਮੇਰੇ ਵੀਰੋ, ਬੜੀ ਦੂਰੋਂ ਆਇਆ। ਰਵੀ ਬਰਾੜ ਆ ਕਹਿੰਦੇ ਸੱਠ ਫਾਰਮ ਵਾਲਾ ਮੁੰਡਾ ਸੂਰਤੀਏ ਵਾਲਾ, ਬਹੁਤ ਧੰਨਵਾਦ ਕਰਦੇ ਆ ਸੂਰਤੀਏ ਵਾਲਾ ਰਵੀ ਬਰਾੜ ਆਇਆ ਮੁੰਡਾ ਬਰਾੜਾਂ ਦਾ ਸੱਠ ਫਾਰਮ ਲੈ ਕੇ। ਦੂਜੇ ਪਾਸੇ ਅੱਠ ਸੌ ਪਚਵੰਜਾ ਵਾਲਾ ਮੁੰਡਾ ਚੰਡੀਗੜ੍ਹ ਵਾਲਾ, ਬਾਹਲਾ ਟਾਈਮ ਨਾ ਲਾਇਆ ਕਰੋ ਯਾਰ। ਆ ਬਹਿ ਗਿਆ ਮੁੰਡਾ ਚੰਡੀਗੜ੍ਹ ਵਾਲਾ।
ਓ
ਵੇਖੋ
ਅੱਠ ਸੌ ਪਚਵੰਜਾ ਓ ਚੰਡੀਗੜ੍ਹੀਆ, ਓ ਚੰਡੀਗੜ੍ਹੀਆ ਗੋਰਿਆ,
ਮੁੰਡਾ ਚੰਡੀਗੜ੍ਹ ਤੋਂ ਆਇਆ ਨੰਦੀ, ਇਹ ਮੁੰਡਾ ਚੰਡੀਗੜ੍ਹ ਤੋਂ ਆਇਆ, ਕਿਸੇ ਗੱਲ ਨਹੀਂ ਆਇਆ। ਆਹ ਪਿੱਛੇ ਫੋਟੋ ਵੀ ਲਾਈ ਹੋਈ ਆ, ਵੇਖੋ ਟਰੈਕਟਰ ਦੇ ਸਟੰਟ ਵੀ ਕਰਦਾ ਮੁੰਡਾ।
ਇਹ ਐਵੇਂ ਨਹੀਂ ਆ। ਓ ਸਟੰਟਾਂ ਦਾ ਸ਼ੌਕੀਨ ਆ ਜੱਟ ਕਹਿੰਦਾ। ਓ ਦੇਖਾਂਗੇ ਸਾਹਮਣੇ।
ਬਲਜੀਤ ਜੀ ਨਜ਼ਾਰਾ ਆਈ ਜਾਂਦਾ ਜੀ।
ਓ ਮਾਰ ਦੇ ਤਾੜੀ, ਓ ਬੱਲੇ ਬੱਲੇ ਬੱਲੇ, ਬਾਓ ਸੋਹਣਿਆ, ਬਾਓ ਸੋਹਣਿਆ, ਓ ਤੇਰੇ ਸਦਕੇ ਆਵਾਂ ਜੱਟਾ, ਓ ਤੇਰੇ ਸਦਕੇ ਆਵਾਂ। ਓ ਕਹਿੰਦੇ ਧੂੜਾਂ ਪੜਦਾ ਜਾਂਦੇ, ਤਾੜੀ ਮਾਰ ਕੇ ਦੱਸੋ।
ਇੱਕ ਗੱਲ ਹੋਰ ਆ ਬਈ, ਟਰੈਕਟਰ ਵਾਲੇ ਧਿਆਨ ਰੱਖਣ ਬਈ, ਇਹਦਾ ਚਲੋ ਐਤਕੀ ਕਿਤੇ ਵੀ ਟੋਚਨਾ ਤੇ
ਓ ਪਿੰਡਰਾਂ ਵਾਲੇ ਸੰਤਾਂ ਦਾ ਫੈਨ ਆ ਜੱਟ। ਓ ਦੇਖਾਂਗੇ ਲੈ ਗਿਆ ਖਿੱਚ ਕੇ, ਓ ਬੱਲੇ ਬੱਲੇ ਕਰਵਾ ਗਿਆ, ਓ ਬੱਲੇ ਬੱਲੇ ਕਰਵਾ ਗਿਆ ਮੁੰਡਾ। ਉਹ ਬਾਓ ਸੋਹਣੇ ਤੇਰੇ ਬਹੁਤ ਸਦਕੇ ਅਮਨ ਵਿੱਚ ਕਿੰਨੇ ਮੁਕਾਬਲੇ ਉਹ ਸਿਰੇ ਦੇ ਚੱਲ ਰਹੇ ਆ ਤੇ ਧੰਨ ਧੰਨ ਹੋ ਗਈ ਹੈ ਕਹਿੰਦੇ।
ਉਧਰ ਹੁੱਕ ਕਢਾ ਦਿਆ ਕਰੋ ਬਈ, ਕਿਸੇ ਦੇ ਧਰਨ ਨਾ ਪਾ ਦਿਓ ਜੀ, ਇਕੱਲੇ ਜਣੇ ਤੇ ਨਾ ਕਢਾਇਆ ਕਰੋ ਹੁੱਕ।